ਬਹੁਤ ਸੇ ਕੇਸਸ ਇੱਥੇ ਸਿਕਿਉਰਿਟੀ ਮਿਲ ਨਹੀਂ ਰਹੀ। ਇੱਥੇ ਪ੍ਰੋਬਲਮ ਹੈ ਵੀ ਕਾਰੋਬਾਰੀਆਂ ਨੂੰ ਸਿਕਿਉਰਿਟੀ ਸਿਕਿਉਰਿਟੀ ਛੱਡੋ, ਇੱਥੇ ਅਸਲੇ ਤੇ ਲਾਇਸੈਂਸ ਨਹੀਂ ਮਿਲਦੇ।
ਮੈਂ ਤੁਹਾਨੂੰ ਇੱਥੇ ਨਾ, ਇੱਥੇ ਪੁਲਿਸ ਦਾ ਕਸੂਰ ਘੱਟ ਹੈ, ਇੱਥੇ ਟੈਕਨੀਕਲ ਬੜੀ ਵੱਡੀ ਚੀਜ਼ ਹੈ ਇੱਕ ਟੈਕਨੀਕੈਲਿਟੀ। ਸਪੋਜ਼ ਕਰੋ ਅ, ਅੱਜ ਮੈਂ ਇੱਕ ਚੀਜ਼ ਰਿਪੋਰਟ ਕੀਤੀ ਜੀ, ਮੇਰੇ ਘਰ ਗੋਲੀਆਂ ਚੱਲੀਆਂ ਮੇਰੇ ਹਾਂ, ਮੈਨੂੰ ਕਿਸੇ ਨੇ ਧਮਕੀ ਦਿੱਤੀ ਜਾਂ ਮੇਰੇ ਸਾਹਮਣੇ ਕੋਈ ਇਨਸੀਡੈਂਟ ਹੋ ਗਿਆ, ਤਾਂ ਮੈਂ ਕੰਪਲੇਨੈਂਟ ਬਣ ਗਿਆ।
ਜਾਂ ਮੈਨੂੰ ਕਿਸੇ ਧਮਕੀ ਦਿੱਤੀ।
ਹੁਣ ਸਪੋਜ਼ ਕਰੋ ਮੈਂ ਇਹ ਕੰਪਲੇਂਟ ਕਰਦਾ ਜੀ, ਮੈਨੂੰ ਹੁਣ ਖਤਰਾ ਹੈ ਕਿ ਮੈਂ ਕੰਪਲੇਂਟ ਕੀਤੀ, ਮੈਨੂੰ ਕਿਸੇ ਵੀ ਸਟੇਜ ਤੇ ਮਾਰ। ਜਿਹੜੀ ਆਨਰੇਬਲ ਜਸਟਿਸ ਰਾਜਨ ਬਰਾੜ ਜੀ ਦੀ ਜਜਮੈਂਟ ਆ, ਉਹ ਸ਼ੁਰੂ ਹੁੰਦੀ ਹੈ ਚਲਾਨ ਤੋਂ ਬਾਅਦ ਤੇ ਚਲਾਨ ਤੱਕ। ਸਪੋਜ਼ ਕਰੋ ਕੋਈ ਬੰਦਾ ਵਿਦੇਸ਼ 'ਚ ਬੈਠਾ, ਉਹਨੇ ਮੈਨੂੰ ਐਕਸਟੋਰਸ਼ਨ ਕਾਲ ਕੀਤੀ, ਚਲਾਨ ਉਹਦਾ ਤਾਂ ਜਾਣਾ ਜਦੋਂ ਉਹ ਗ੍ਰਿਫਤਾਰ ਹੋ ਜਾਊਗਾ ਜਾਂ ਉਸ ਕੇਸ 'ਚ ਕੋਈ ਗ੍ਰਿਫਤਾਰ ਹੋ ਜਾਊਗਾ।
ਤੇ ਤੇ ਤੁਹਾਨੂੰ ਥ੍ਰੈਟ ਉਸ ਵਕਤ ਸ਼ੁਰੂ
ਹੋ ਗਿਆ ਜਿੱਦਣ ਮੈਂ ਕੰਪਲੇਂਟ ਕਰਤੀ।
ਜਦੋਂ ਤੁਸੀਂ ਪੁਲਿਸ ਕੋਲ ਪਹੁੰਚ ਗਏ।
ਠੀਕ ਹੈ ਜੀ। ਹੁਣ ਤੁਸੀਂ ਇਹ ਦੇਖੋ, ਗੈਂਗਸਟਰਾਂ ਨਾਲ ਰਿਲੇਟਡ ਐਕਸਟੋਰਸ਼ਨ ਕਾਲ ਦੀਆਂ ਕਿੰਨੇ ਪਰਚੇ ਦਰਜ ਆ ਸਾਰੇ ਪੰਜਾਬ 'ਚ। ਜੇ ਇੱਕ ਘਰ 'ਚੋਂ ਤਿੰਨ ਬੰਦਿਆਂ ਨੂੰ ਵੀ ਪ੍ਰੋਟੈਕਸ਼ਨ ਦੇਣੀ ਪੈ ਗਈ ਜਾਂ ਇੱਕ ਕੇਸ ਦੇ ਤਿੰਨ ਬੰਦਿਆਂ ਨੂੰ, ਵਿਟਨੈਸਸ ਨੂੰ ਵੀ ਪ੍ਰੋਟੈਕਸ਼ਨ ਦੇਣੀ ਪੈ ਗਈ, ਔਰ ਉਹ ਅ, ਤੁਸੀਂ ਇੱਕ ਬੰਦੇ ਤੋਂ ਇਹੀ ਐਕਸਪੈਕਟ ਕਰਦੇ ਹੋ ਵੀ ਉਹ ਅੱਠ ਘੰਟੇ ਡਿਊਟੀ ਕਰ ਪਾਏਗਾ, ਤੇ ਤੁਸੀਂ ਰਾਉਂਡ ਦਾ ਕਲੌਕ ਕਿੰਨੇ ਬੰਦੇ ਦਿੱਤੇ ਉਹਦੇ ਨਾਲ? ਤਿੰਨ ਬੰਦੇ। ਤਿੰਨ ਬੰਦਿਆਂ ਨੇ ਕਿਸੇ ਨਾ ਕਿਸੇ ਸਟੇਜ ਤੇ ਛੁੱਟੀ ਵੀ ਜਾਣਾ, ਉਹਨਾਂ ਦੀ ਰਿਪਲੇਸਮੈਂਟ ਵੀ ਚਾਹੀਦੀ ਤੁਹਾਨੂੰ।
ਚਾਰ ਪੰਜ।
ਉਸ ਬੰਦਾ ਜਿਹੜੇ ਜਿਹੜੇ ਬੰਦੇ ਨੂੰ ਤੁਸੀਂ ਪ੍ਰੋਟੈਕਸ਼ਨ ਦਿੱਤੀ, ਉਹਦੇ ਕੋਲੋਂ ਸਮਰੱਥਾ ਵੀ ਚਾਹੀਦੀ ਹੈ ਕਿ ਉਹ ਇਹਨਾਂ ਨੂੰ ਲਈ ਫਿਰੇ। ਕੋਈ ਗੱਡੀ ਹੋਣੀ ਚਾਹੀਦੀ ਹੈ ਜਿਹਦੇ ਕੋਲ ਚਾਰ ਬੰਦੇ ਬਹਿ ਕੇ ਤੁਰੇ ਫਿਰਨ ਉਹਦੇ ਨਾਲ। ਜੇ ਉਹ ਬੰਦਾ ਹੀ ਵਿਚਾਰਾ ਇਹ- ਇੰਨਾ ਫਾਈਨੈਂਸ਼ੀਅਲੀ ਨਹੀਂ ਰੱਖਦਾ, ਇਹਦਾ ਮਤਲਬ ਪੁਲਿਸ ਉਹਨੂੰ ਗੱਡੀ ਵੀ ਦੇਵੇ, ਫਿਰ ਉਹਦਾ ਪੈਟਰੋਲ ਵੀ ਪਵਾਏ, ਫਿਰ ਉਹਨੂੰ ਨਾਲ ਬਿਠਾਏ ਵੀ ਔਰ ਉਹਨੂੰ ਘੁਮਾਏ ਵੀ।